ਅਜਨਾਲਾ ਹਲਕੇ ਦੇ ਪਿੰਡ ਕੋਨੇਵਾਲ ਵਿੱਚ ਹੜ੍ਹ ਦੀ ਸਥਿਤੀ ਦਾ ਜਾਇਜ਼ਾ ਲੈਣ ਲਈ ਵਿਧਾਇਕ ਕੁਲਦੀਪ ਸਿੰਘ ਧਾਰੀਵਾਲ ਅਤੇ ਡਿਪਟੀ ਕਮਿਸ਼ਨਰ ਅੰਮ੍ਰਿਤਸਰ ਸਾਕਸੀ ਸਾਨੀ ਵਿਸ਼ੇਤੌਰ ਤੇ ਪਹੁੰਚੇ ਇਸ ਮੌਕੇ ਉਹਨਾਂ ਦੇ ਨਾਲ ਵਧੀਕ ਡਿਪਟੀ ਕਮਿਸ਼ਨਰ ਰੋਹਿਤ ਗੁਪਤਾ ਅਤੇ ਐਸਡੀਐਮ ਰਵਿੰਦਰ ਸਿੰਘ ਵੀ ਮੌਜੂਦ ਸਨ ਪ੍ਰੈਸ ਦੇ ਨਾਲ ਗੱਲਬਾਤ ਕਰਦਿਆਂ ਵਿਧਾਇਕ ਧਾਰੀਵਾਲ ਨੇ ਲੋਕਾਂ ਨੂੰ ਭਰੋਸਾ ਦਿਵਾਇਆ ਕਿ ਸਰਕਾਰ ਪੂਰੀ ਤਰ੍ਹਾਂ ਤੁਹਾਡੇ ਨਾਲ ਖੜੀ ਹੈ ਤੇ ਕਿਸੇ ਵੀ ਤਰ੍ਹਾਂ ਦੀ ਚਿੰਤਾ ਕਰਨ ਦੀ ਲੋੜ ਨਹੀਂ ਹੈ ਉਹਨਾਂ ਨੇ ਕਿਹਾ ਕਿ ਪ੍ਰਸ਼ਾਸਨ ਵੱਲੋਂ ਸਾਰੇ ਲੋਨਿੰਦੇ ਪ੍ਰਬੰਧਕ ਕੀਤੇ ਗਏ ਹਨ ਅਤੇ ਹਰ ਦੀ ਸਥਿਤੀ ਤੇ ਨਿਗਰਾਨੀ ਜਾਰੀ ਹੈ ਇਸ ਸਬੰਧਕ ਡਿਪਟੀ ਕਮਿਸ਼ਨਰ ਸਾਖਸੀ ਜਾਨੀ ਨੇ ਕਿਹਾ ਕਿ ਜ਼ਿਲ੍ਹਾ ਪ੍ਰਸ਼ਾਸਨ ਪੂਰੀ ਤਰ੍ਹਾਂ ਚੌਕਸ ਹੈ ਅਤੇ ਲੋਕਾਂ ਨੂੰ ਸਿਰਫ ਪ੍ਰਸ਼ਾਸਨ ਦੀਆਂ ਹਦਾਇਤਾਂ ਦੀ ਪਾਲਣਾ ਕਰਨ ਦੀ ਅਪੀਲ ਕੀਤੀ ਜਾਂਦੀ ਹੈ ਉਹਨਾਂ ਦੱਸਿਆ ਕਿ ਜ਼ਿਲ੍ਹੇ ਵਿੱਚ ਸਥਿਤੀ ਫਿਲਹਾਲ ਕਾਬੂ ਹੇਠ ਹੈ ਅਤੇ ਐਸਡੀਐਮ ਦੀ ਅਗਵਾਈ ਹੇਠ ਟੀਮਾਂ ਦਿਨ ਰਾਤ ਨਿਗਰਾਨੀ ਕਰ ਰਹੀ ਹਨ ਤੁਸੀਂ ਦੇਖੋ ਅਸੀਂ ਮਾਸਾ ਵੀ ਰਿਸਕ ਨਹੀਂ ਲੈਵੇ ਜਿੱਥੇ ਪਤਾ ਲੱਗਦਾ ਕਿ ਕਿਤੇ ਤੁਸੀਂ ਬੰਨ ਜਾ ਕੇ ਤੇ ਪਾਣੀ ਜ਼ਿਆਦਾ ਚੜ ਗਿਆ ਇਹ ਬੇਦੀ ਛੰਨਾ ਪਿੰਡ ਆ ਬਿਲਕੁਲ ਹਿੰਦਪਾਕ ਬਾਰਡਰ ਦੇ ਉੱਤੇ ਆ ਰਾਵੀ ਦਰਿਆ ਦੇ ਕੰਢੇ ਤੇ ਆ ਸਾਨੂੰ ਪਤਾ ਲੱਗਾ ਕਿ ਇੱਕ ਥਾਂ ਤੋਂ ਪੋਦੇ ਜਿਹੜੇ ਲੀਕ ਹੋ ਗਏ ਦਰਿਆ ਦਾ ਪਾਣੀ ਪਿੰਡ ਜਾ ਰਿਹਾ ਤਾਂ ਇਸ ਵੇਲੇ ਡੀਸੀ ਸਾਹਿਬ ਮੈਂ ਐਸਐਸਪੀ ਸਾਹਿਬ ਸਾਰੇ ਐਸਟੀਐਮ ਏਡੀਸੀ ਸਾਰੇ ਅਫਸਰ ਤਾਂ ਇਸ ਵੇਲੇ ਆਏ ਸਾਡੇ ਐਕਸ਼ਨ ਸਾਡੇ ਜਾਣੇ ਅਸੀਂ ਰਲ ਲੱਗੇ ਆ ਕਿ ਕਿਤੇ ਵੀ ਕਿਸੇ ਵੀ ਸਾਡੇ ਬੰਦੇ ਦਾ ਜਾਨ ਮਾਲ ਦਾ ਨੁਕਸਾਨ ਨਾ ਹੋਵੇ ਇਹ ਸਾਡੇ ਬੀਐਸਐਫ ਦੇ ਜਵਾਨ ਵੀ ਨੇ ਹਾਂ ਇਹਨਾਂ ਨੇ ਵੀ ਕਿਹਾ ਕਿ ਜੇ ਇਹਨਾਂ ਦੀ ਪੋਸਟ ਦੇ ਉੱਤੇ ਕੋਈ ਇਹਨਾਂ ਨੂੰ ਪ੍ਰੋਬਲਮ ਆ ਪਿਛਲੇ ਸਾਲ ਇਹਨਾਂ ਦੀਆਂ ਪੋਸਟਾਂ ਜਿਹੜੀਆਂ ਉਹ ਡੁੱੜ ਗਈਆਂ ਸੀਗੀਆਂ ਇਹਨਾਂ ਨੂੰ ਕਿਹਾ ਕਿ ਤੁਹਾਨੂੰ ਕੋਈ ਹੈਲਪ ਚਾਹੀਦੀ ਸਾਡੇ ਵੱਲੋਂ ਤੋਂ ਅਸੀਂ ਹਾਜ਼ਰ ਹਾਂ ਸਾਡਾ ਆਪਨੇ ਆਪਣਾ ਖਿਆਲ ਵੀ ਰੱਖਣਾ ਇੱਕਦਮ ਇੱਕਦਮ ਕਿਸਾਨੋ ਕਾ ਖਿਆਲ ਵੀ ਰੱਖਣਾ ਮਜ਼ਦੂਰੋ ਕਾ ਖਿਆਲ ਵੀ ਰੱਖਣਾ ਠੀਕ ਹੈ ਤੇ ਜੇ ਜਾਂ ਪੇ ਆਪ ਆਪਕੋ ਨੋਟ ਪੜੇ ਹਮੇ ਕਾਲ ਕਰੋ ਡੀ ਸਾਹਿਬ ਕੋ ਕਾਲ ਕਰੋ ਐਸਐਸਪੀ ਸਾਹਿਬ ਕੋ ਕਾਲ ਕਰੋ ਸਭ ਕੋ ਕਾਲ ਕਰੋ ਠੀਕ ਹੈ ਨਾ हां मतलब सी लगे पानी ਦਾ ਪੱਤਰ ਕੀ ਆ ਜੀ ਰਾਤ ਪਾਣੀ ਦਾ ਪੱਤਰ ਤੇ ਜੇ ਵਾਧੂ ਹੋ ਜਾ ਪਰ ਕੋਈ ਵੀ ਪਦਮਾਤਮਾ ਸਾਡੇ ਨਾਲ ਜੇ ਕਿਰਪਾ ਰਹੂਗੀ ਕੋਈ ਗੱਲ ਰਾਤ ਪਰ ਨਾਲ ਚੱਲੋਗੇ ਨਹੀਂ ਨਹੀਂ ਨਾਲ ਇਦਾਂ ਹੀ ਦੀ ਲੋਕ ਸਾਡੇ ਬਚਾਦੇ ਜਾਗਦੇ ਜਾ ਰਿਸਕ ਦੇ ਵਿੱਚ ਤੇ ਅਸੀਂ ਪਹਿਲਾਂ ਕੋਨੇਵਾਲ ਸੀਗੇ ਹੁਣ ਇਧਰ ਆ ਗਏ ਆ ਸਾਡੀ ਰਾਤ ਜਦੋਂ ਲੋਡ ਪਾਉਗੀ ਉਸੇ ਲਈ ਹਾਜ਼ਰ ਐਸਐਫ ਨਾਲ ਸਾਰੀ ਸਥਿਤੀ ਅੰਡਰ ਕੰਟਰੋਲ ਹੈ ਅਸੀਂ ਲਗਾਤਾਰ ਪਿੱਡਣਾ ਦੇ ਵਿੱਚ ਪਹੁੰਚ ਰਹੇ ਹਾਂ ਜਿੱਥੇ ਸਾਨੂੰ ਕੋਈ ਵੀਕ ਪੁਆਇੰਟਸ ਪਤਾ ਲੱਗ ਰਹੇ ਆ ਆਪਾਂ ਉੱਥੇ ਹੈਲਪ ਵੀ ਕਰਾ ਰਹੇ ਆ ਬਹੁਤ ਵਧੀਆ ਇਹ ਗੱਲ ਇਹ ਹੈ ਕਿ ਪਿੰਡ ਦੇ ਸਰਪੰਚ ਆਪ ਹੀ ਸਰਗਰਮ ਹੋ ਕੇ ਕੁਝ ਕੰਮ ਆਪਣੇ ਪੱਧਰ ਤੇ ਵੀ ਸ਼ੁਰੂਆਤ ਕਰਾਰੇ ਹੈਗੇ ਜਾਂ ਜਿੱਥੇ ਸਾਡੀ ਲੋੜ ਪੈ ਰਹੀ ਉਹ ਵੀ ਦੱਸ ਰਹੇ ਹੈਗੇ ਸੋ ਇਹ ਸਾਰਾ ਜਿਹੜਾ ਸਾਂਝਾ ਉਪਰਾਲਾ ਹੈ ਇਹ ਸਾਰਾ ਪ੍ਰੀਵੈਂਸ਼ਨ ਲਈ ਹੈਗਾ ਸੋ ਥੈਟ ਕਿਸੇ ਦੀ ਵੀ ਜਾਨ ਜਾਂ ਮਾਲ ਨੂੰ ਕੋਈ ਨੁਕਸਾਨ ਨਾ ਪਹੁੰਚੇ ਐਜ਼ ਆਫ ਨਾਓ ਹਾਲਾਂਕਿ ਪਾਣੀ ਦਾ ਪੱਧਰ ਕਾਫੀ ਹਾਈ ਹੈ 4 ਲੱਖ ਕਿਊਸਕ ਤੋਂ ਕਾਫੀ ਵੱਧ ਹੈ ਫੇਰ ਵੀ ਕੋਈ ਐਦਾ ਦੀ ਕੋਈ ਸੀਰੀਅਸ ਘਟਨਾ ਇੱਥੇ ਨਹੀਂ ਵਾਪਰੀ ਹੈ ਕੋਈ ਅਦਾਦਾ ਬ੍ਰੀਚ ਹਲੇ ਤੱਕ ਰਿਪੋਰਟ ਨਹੀਂ ਹੋਇਆ ਹੈ ਅਸੀਂ ਲਗਾਤਾਰ ਸਟਰੈਂਥਨਿੰਗ ਕਰ ਰਹੇ ਹਾਂ ਤੇ ਰਾਤ ਨੂੰ ਵੀ ਪਿੰਨਾ ਦੇ ਵਿੱਚ ਠਿਕਰੀ ਪੈਰੇ ਵੀ ਲੱਗੇ ਹੋਈਆਂ ਹਨ ਲੋਕ ਆਪ ਵੀ ਨਿਗਰਾਨੀ ਰੱਖ ਰਹੇ ਹਨ ਪਲੱਸ ਜਿਹੜੇ ਕੁਝ 14 ਪਿੰਡ ਸੀਗੇ ਉੱਥੇ ਆਪਾਂ ਸਵੇਰ ਤੋਂ ਹੀ ਲੱਗੇ ਹੋਈਆਂ ਹਨ ਲੋਕਾਂ ਨੂੰ ਅਲਰਟ ਕਰਨ ਲਈ ਪੈਟਰੋਲਿੰਗ ਵੀ ਕਰ ਰਹੀਆਂ ਹਨ ਬੰਦ ਦੇ ਉੱਤੇ ਪੈਟਰੋਲਿੰਗ ਸਾਡੀ ਚੱਲ ਰਹੀ ਹੈ ਤੇ ਬੀਐਸਐਫ ਦੇ ਨਾਲ ਅਸੀਂ ਇਨ ਟੱਚ ਹੈਗੇ ਹਾਂ ਸੋ ਕਿਸੇ ਤਰੀਕੇ ਦੀ ਵੀ ਖਬਰਾਂ ਦੀ ਸਥਿਤੀ ਨਹੀਂ ਹੈਗੀ ਹੈ ਬਟ ਯੈਸ ਆਪਾਂ ਨੂੰ ਅਲਰਟ ਜ਼ਰੂਰ ਹੋਣਾ ਚਾਹੀਦਾ ਹੈ ਕਿਉਂਕਿ ਪਾਣੀ ਦਾ ਪੱਧਰ ਅੱਜ ਰਾਤ ਨੂੰ ਵਧੇਗਾ ਉਹ ਸਾਨੂੰ ਸਾਰਿਆਂ ਨੂੰ ਪਤਾ ਹੀ ਸੀ ਤੇ ਉਸੇ ਹਿਸਾਬ ਨਾਲ ਅਸੀਂ ਤਿਆਰੀਆਂ ਤੇ ਪਲੈਨਿੰਗ ਕਰ ਰਹੇ ਹਾਂ ਸੋ ਥੈਟ ਪ੍ਰੀਵੈਂਸ਼ਨ ਹੋ ਸਕੇ ਤੇ ਕੋਈ ਡਿਜ਼ਾਸਟਰ ਨਾ ਹੋਵੇ ਥੈਂਕ ਯੂ